ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਕੋਠੀ ਦੀ ਵੀਡੀਓ ਲੈ ਕੇ ਆਏ ਹਾਂ, ਇਸ ਕੋਠੀ ਦੀ ਜਗ੍ਹਾ 15 ਮਰਲੇ ਹੈ ਜੀ। ਫਰੰਟ ਤੋਂ ਹੀ ਸਾਰੀ ਦੇਖ ਹੀ ਲਈ ਹੈ ਜੀ। ਫਰੰਟ ਤੇ ਗੇਟ ਵੱਡਾ ਲੱਗਾ ਹੋਇਆ। ਅੰਦਰ ਤਿੰਨ ਤੋਂ ਚਾਰ ਕਾਰਾਂ ਅੰਦਰ ਲੱਗ ਜਾਂਦੀਆਂ ਜੀ ਆਰਾਮ ਨਾਲ। ਕਾਫੀ ਖੁੱਲ੍ਹਾ ਡੁੱਲਾ ਵਿਹੜਾ ਬਣਾਇਆ ਹੋਇਆ ਜੀ। ਬਾਕੀ ਤੁਹਾਨੂੰ ਅੰਦਰੋਂ ਵੀ ਸਾਰੀ ਕੋਠੀ ਦਿਖਾ ਦਿੰਨੇ ਆ। ਅੰਦਰ ਲੋਬੀ ਏਰੀਆ ਵਿੱਚ ਇੱਕ ਸਾਈਡ ਤੇ ਓਪਨ ਕਿਚਨ ਬਣਾਈ ਹੋਈ ਹੈ। ਕਿਚਨ ਵਿੱਚ ਵੀ ਡਾਊਨ ਸੀਲਿੰਗ ਹੋਈ ਹੋਈ ਹੈ, ਦੀਵਾਰ ਤੇ ਟਾਇਲ ਲੱਗੀ ਹੋਈ ਹੈ ਜੀ। ਬਾਕੀ ਤੁਸੀਂ ਸਾਰਾ ਦੇਖ ਹੀ ਰਹੇ ਹੋ, ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਰਹੇ ਹਾਂ। ਕੋਠੀ ਵਿੱਚ ਟਾਇਲ ਪੱਥਰ ਦਾ, ਡਾਊਨ ਸੀਲਿੰਗ ਦਾ, ਦਰਵਾਜ਼ਿਆਂ ਦਾ ਸਾਰਾ ਕੰਮ ਓਕੇ ਰਿਪੋਰਟ ਹੋਇਆ ਹੈ ਜੀ। ਕਿਚਨ ਦੇ ਨਾਲ ਹੀ ਡਰਾਇੰਗ ਰੂਮ ਬਣਿਆ ਹੋਇਆ, ਤੁਹਾਨੂੰ ਡਰਾਇੰਗ ਰੂਮ ਵੀ ਦਿਖਾ ਦਿੰਨੇ ਆ। ਆਹ ਦੇਖੋ ਜੀ, ਖੁੱਲ੍ਹਾ ਡੁੱਲਾ ਡਰਾਇੰਗ ਰੂਮ ਬਣਿਆ ਹੋਇਆ। ਇੱਕ ਸਾਈਡ ਤੇ ਖਿੜਕੀ ਲੱਗੀ ਹੋਈ ਹੈ, ਨਾਲ ਡਾਊਨ ਸੀਲਿੰਗ ਹੋਈ ਹੋਈ ਹੈ। ਲੋਬੀ ਏਰੀਆ ਵਿੱਚ ਇੱਧਰਲੇ ਪਾਸੋਂ ਵੀ ਐਂਟਰੀ ਹੋ ਜਾਂਦੀ ਹੈ ਬਾਹਰੋਂ ਬਾਹਰ ਵੀ। ਇੱਧਰਲੇ ਪਾਸੇ ਵਾਸ਼ਰੂਮ ਬਣਿਆ ਹੋਇਆ, ਨਾਲ ਵਾਸ਼ਿੰਗ ਏਰੀਆ ਬਣਿਆ ਹੋਇਆ। ਆਹ ਦੇਖੋ ਜੀ, ਆਪਾਂ ਉੱਧਰਲੇ ਪਾਸੋਂ ਪਹਿਲਾਂ ਅੰਦਰ ਗਏ ਸੀਗੇ, ਤਾਂ ਇੱਧਰਲੇ ਪਾਸੇ ਵੀ ਇੱਕ ਦਰਵਾਜ਼ਾ ਲੱਗਾ ਹੋਇਆ। ਇੱਧਰ ਵਾਸ਼ਰੂਮ ਬਣਿਆ ਹੋਇਆ, ਟਾਇਲ ਸਾਰੀ ਲੱਗੀ ਹੋਈ ਹੈ। ਵਾਸ਼ਰੂਮ ਦੇ ਅੰਦਰ ਵੀ ਟਾਇਲ ਲੱਗੀ ਹੋਈ ਹੈ, ਬਾਹਰ ਵੀ ਟਾਇਲ ਲੱਗੀ ਹੋਈ ਹੈ। ਇਹੀ ਵਾਸ਼ਰੂਮ ਅੰਦਰ ਰੂਮ ਨਾਲ ਵੀ ਅਟੈਚ ਹੈ ਜੀ। ਤੁਹਾਨੂੰ ਉਹ ਵੀ ਦਿਖਾ ਦਿੰਦੇ ਅੰਦਰਲੇ ਪਾਸੋਂ ਵੀ, ਤਾਂ ਕਿ ਤੁਹਾਨੂੰ ਸਾਰਾ ਨਕਸ਼ਾ ਸਮਝ ਆ ਜਾਵੇ ਕੋਠੀ ਦਾ। ਤੁਹਾਨੂੰ ਉਹ ਰੂਮ ਵਿੱਚ ਲੈ ਕੇ ਜਾਂਦੇ ਹਾਂ, ਜਿਹੜੇ ਰੂਮ ਨਾਲ ਇਹ ਵਾਸ਼ਰੂਮ ਅਟੈਚ ਹੈ ਅੰਦਰਲੇ ਪਾਸੋਂ। ਆਹ ਦੇਖੋ ਜੀ, ਆਹ ਰੂਮ ਬਣਿਆ ਹੋਇਆ। ਰੂਮ ਵਿੱਚ ਡਾਊਨ ਸੀਲਿੰਗ ਹੋਈ ਹੋਈ ਹੈ, ਸਾਰੇ ਪੇਂਟ ਹੋਇਆ ਹੋਇਆ, ਲਾਈਟਿੰਗ ਦਾ ਕੰਮ ਸਾਰਾ ਹੋਇਆ ਹੋਇਆ। ਰੂਮ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ ਜੀ। ਆਹ ਜਿਹਦੇ ਨਾਲ ਅਟੈਚ ਵਾਸ਼ਰੂਮ ਹੈ। ਜਿਹੜਾ ਵਾਸ਼ਰੂਮ ਤੁਹਾਨੂੰ ਬਾਹਰਲੇ ਪਾਸੋਂ ਵੀ ਦਿਖਾਇਆ ਸੀ, ਉਹ ਅੰਦਰਲੇ ਪਾਸੋਂ ਵੀ ਅਟੈਚ ਹੈ। ਦੋ ਦਰਵਾਜ਼ੇ ਹਨ ਇਹਨਾਂ ਦੇ। ਆਹ ਦੇਖੋ ਜੀ, ਮਾਲਕ ਬਾਹਰ ਵਾਲੀ ਕੰਟਰੀ ਸ਼ਿਫਟ ਹੋਣ ਕਰਕੇ ਕੋਠੀ ਵੇਚ ਰਹੇ ਨੇ ਜੀ। ਇਹ ਜਿਹੜੀ ਕੋਠੀ ਹੈ, ਮਾਲਕਾਂ ਨੇ ਆਪ ਤਿਆਰ ਕੀਤੀ ਸੀਗੀ, ਕੋਈ ਬਿਲਡਰ ਦੀ ਤਿਆਰ ਹੋਈ ਨਹੀਂ ਹੈਗੀ ਜੀ ਇਹ। ਉਹਨਾਂ ਨੇ ਖੁਦ ਸਾਰਾ ਕੁਝ ਆਪ ਬਣਾਇਆ ਜੀ ਇੱਥੇ। ਬਾਹਰ ਸ਼ਿਫਟ ਹੋਣ ਕਰਕੇ ਹੁਣ ਵੇਚ ਰਹੇ ਨੇ ਇਹ। ਆਹ ਜੀ ਦੂਜਾ ਰੂਮ ਬਣਿਆ ਹੋਇਆ। ਦੂਜੇ ਰੂਮ ਵਿੱਚ ਵੀ ਸਾਰਾ ਪੇਂਟ ਦਾ ਕੰਮ, ਡਾਊਨ ਸੀਲਿੰਗ ਦਾ ਕੰਮ ਹੋਇਆ ਹੋਇਆ। ਇਹਦੇ ਨਾਲ ਹੀ ਅਟੈਚ ਵਾਸ਼ਰੂਮ ਬਣਿਆ ਹੋਇਆ, ਤੁਸੀਂ ਉਹ ਵੀ ਦੇਖ ਲਓ ਜੀ। ਵਾਸ਼ਰੂਮ ਵਿੱਚ ਵੀ ਡਾਊਨ ਸੀਲਿੰਗ ਹੋਈ ਹੋਈ ਹੈ, ਦੀਵਾਰਾਂ ਤੇ ਟਾਇਲ ਲੱਗੀ ਹੋਈ ਹੈ, ਸ਼ਾਵਰ ਏਰੀਆ ਵੀ ਅਲੱਗ ਤੋਂ ਬਣਾਇਆ ਹੋਇਆ ਜੀ। ਬਾਕੀ ਤੁਸੀਂ ਸਾਰਾ ਦੇਖ ਹੀ ਰਹੇ ਹੋ। ਇਹਦੇ ਨਾਲ ਹੀ ਇੱਕ ਵੱਡਾ ਹਾਲ ਰੂਮ ਬਣਿਆ ਹੋਇਆ, ਤੁਹਾਨੂੰ ਹਾਲ ਰੂਮ ਵੀ ਦਿਖਾ ਦਿੰਦੇ ਹਾਂ। ਆਹ ਦੇਖੋ ਜੀ, ਆਹ ਵੱਡਾ ਹਾਲ ਟਾਈਪ ਰੂਮ ਬਣਿਆ ਹੋਇਆ ਜੀ। ਤੇ ਤੁਹਾਨੂੰ ਕੋਠੋਂ ਵੀ ਦਿਖਾ ਦਿੰਦੇ ਦੂਜੀ ਮੰਜ਼ਿਲ ਵੀ। ਪੌੜੀਆਂ ਵਿੱਚ ਵੀ ਦੇਖੋ ਸਾਰਾ ਪੱਥਰ ਲੱਗਾ ਹੋਇਆ, ਇੱਕ ਸਾਈਡ ਤੇ ਸਟੀਲ ਦੀ ਗ੍ਰਿਲ ਲੱਗੀ ਹੋਈ ਹੈ, ਨਾਲ ਉਹਦੇ ਸ਼ੀਸ਼ੇ ਦਾ ਵੀ ਕੰਮ ਹੋਇਆ ਹੈ ਸਾਰਾ। ਮਾਲਕਾਂ ਦਾ ਨੰਬਰ ਮੈਂ ਸਕਰੀਨ ਤੇ ਦੇ ਦਿੰਦਾ, ਤੁਹਾਨੂੰ ਬੋਲ ਕੇ ਵੀ ਦੱਸ ਦਿੰਦਾ ਜੀ।
ਮਾਲਕਾਂ ਦਾ ਨੰਬਰ ਹੈ ਜੀ 62834 68069। ਤੁਸੀਂ ਕੁਛ ਵੀ ਪੁੱਛਣਾ ਹੋਵੇ ਕੋਠੀ ਬਾਰੇ, ਤੁਸੀਂ ਉਹਨਾਂ ਨੂੰ ਫੋਨ ਕਰਕੇ ਪੁੱਛ ਸਕਦੇ ਹੋ ਜੀ। ਦੂਜੀ ਮੰਜ਼ਿਲ ਤੇ ਇੱਕ ਰੂਮ ਆ ਬਣਿਆ ਜੀ। ਉੱਪਰ ਵੀ ਟਾਇਲ ਦਾ ਸਾਰਾ ਕੰਮ ਹੋਇਆ ਹੋਇਆ, ਡਾਊਨ ਸੀਲਿੰਗ ਦਾ ਕੰਮ ਹੋਇਆ ਹੈ ਜੀ। ਆਹ ਜੀ ਦੂਜਾ ਰੂਮ ਹੈ। ਦੂਜਾ ਰੂਮ ਵੀ ਤੁਸੀਂ ਦੇਖ ਲਓ, ਇਹਦੇ ਨਾਲ ਅਟੈਚ ਸਟੋਰ ਰੂਮ ਬਣਿਆ ਹੋਇਆ ਵੱਡਾ, ਤੇ ਉਹਦੇ ਨਾਲ ਹੀ ਵਾਸ਼ਰੂਮ ਬਣਿਆ ਹੋਇਆ। ਵਾਸ਼ਰੂਮ ਵਿੱਚ ਵੀ ਸਾਰੀ ਡਾਊਨ ਸੀਲਿੰਗ ਹੋਈ ਹੋਈ ਹੈ। ਜਿੱਦਾਂ ਨੀਚੇ ਵਾਸ਼ਰੂਮ ਤੁਹਾਨੂੰ ਦਿਖਾਏ ਸੀ ਨਿਚਲੀ ਮੰਜ਼ਿਲ ਤੇ, ਉੱਦਾਂ ਹੀ ਉੱਪਰ ਬਣੇ ਹੋਏ ਨੇ ਸੇਮ ਟੂ ਸੇਮ। ਟਾਈਲਾਂ ਵਗੈਰਾ ਸਾਰਾ ਲੱਗੀਆਂ ਹੋਈਆਂ, ਸ਼ਾਵਰ ਏਰੀਆ ਬਣਿਆ ਹੋਇਆ ਸਾਰਾ। ਟੋਟਲੀ ਸਾਰਾ ਕੰਮ ਵਧੀਆ ਹੋਇਆ ਹੈ ਜੀ। ਕੋਠੀ ਦਾ ਐਡਰੈਸ ਤੁਹਾਨੂੰ ਸਕਰੀਨ ਤੇ ਸ਼ੋਅ ਹੋ ਜਾਏਗਾ, ਤੁਸੀਂ ਨੋਟ ਕਰ ਲਓ ਜੀ ਉਹਨੂੰ। ਸਾਡੇ ਕਾਫੀ ਵੀਰਾਂ ਅਤੇ ਭੈਣਾਂ ਨੇ ਕਮੈਂਟ ਵਿੱਚ ਫਿਰੋਜ਼ਪੁਰ ਕੈਂਟ ਦੀ ਕੋਠੀ ਦੀ ਵੀਡੀਓ ਲਿਆਉਣ ਨੂੰ ਕਿਹਾ ਸੀ, ਤਾਂ ਉਹਨਾਂ ਦੀ ਡਿਮਾਂਡ ਨਾਲ ਅਸੀਂ ਉੱਧਰਲੀ ਵੀਡੀਓ ਲੈ ਕੇ ਆਏ ਹਾਂ ਜੀ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।